ਇੱਕ ਓੰਕਾਰ। ਸ਼ੁੱਧ ਉਚਾਰਨ ਸਿੱਖਣ ਦੀ ਕੋਸ਼ਿਸ਼ ਕਰੀਏ। ਜੇ ਜਪਜੀ ਸਾਹਿਬ ਦਾ ਸ਼ੁੱਧ ਪਾਠ ਭਾਈ ਗੋਪਾਲਾ ਜੀ ਛੇਵੇਂ ਪਾਤਸ਼ਾਹ ਨੂੰ ਸੁਣਾਉਂਦੇ ਨੇ, ਤਾਂ ਛੇਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਦੇਣ ਦੇ ਲਈ ਤਿਆਰ ਹੋ ਜਾਂਦੇ ਨੇ। ਇਸ ਲਈ ਏਕਮਕਾਰ ਨਹੀਂ ਬੋਲਣਾ, ਏਕੰਕਾਰ ਨਹੀਂ ਬੋਲਣਾ। ਕਿਵੇਂ ਬੋਲਣਾ ਹੈ? ਇੱਕ ਓੰਕਾਰ। ਇਹਦੇ ਵਿੱਚ ਅੱਖਰਾਂ ਵਾਲੀ ਵਿੱਦਿਆ ਵੀ ਆ ਜਾਂਦੀ ਹੈ, ਅੰਕਾਂ ਵਾਲੀ ਵਿੱਦਿਆ ਵੀ ਆ ਜਾਂਦੀ ਹੈ, ਚਿੰਨ੍ਹ ਵਾਲੀ ਵਿੱਦਿਆ ਵੀ ਆ ਜਾਂਦੀ ਹੈ। ਇੱਕ ਅਕਾਲ ਪੁਰਖ ਹੈ, ਉਹ ਓੰਕਾਰ ਸਭਨਾਂ ਨੂੰ ਪੈਦਾ ਕਰਨ ਵਾਲਾ, ਸਭਨਾਂ ਦਾ ਪ੍ਰਕਾਸ਼ਕ ਹੈ। ਕਿਵੇਂ ਬੋਲਣਾ ਹੈ? ਸਿੱਖਣ ਦੇ ਲਈ ਤਿੰਨ ਹਿੱਸਿਆਂ ਵਿੱਚ ਕਰ ਲੈਣਾ। ਇੱਕ ਓੰਕਾਰ। ਫਿਰ ਜਾਪ ਕਰਨ ਲੱਗਿਆਂ, ਉਚਾਰਨ ਲੱਗਿਆਂ, ਪਾਠ ਕਰਨ ਲੱਗਿਆਂ ਬੋਲਣਾ ਹੈ ਇੱਕ ਓੰਕਾਰ। ਸਤਨਾਮ, ਇੱਥੇ ਸਤਨਾਮ ਨਹੀਂ ਬੋਲ ਦੇਣਾ, ਸਤ ਬੋਲ ਕੇ ਅਤੇ ਨਾਮ ਨਾਲ ਹੀ ਜੋੜ ਕੇ ਬੋਲਣਾ ਹੈ, ਲੇਕਿਨ ਇਸ ਭਾਵਨਾ ਤੇ ਇਸ ਆਵਾਜ਼ ਨਾਲ ਬੋਲਣਾ ਹੈ ਕਿ ਸਤਨਾਮ, ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਹਮੇਸ਼ਾ ਹੀ ਸੱਚਾ ਹੈ। ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ ਹੈ, ਅਗਾਂਹ ਵੀ ਸੱਚਾ ਹੀ ਰਹੇਗਾ। ਕਰਤਾ ਪੁਰਖ, ਉਹ ਐਸਾ ਮਹਾਨ ਪਰਮੇਸ਼ਰ ਪੁਰਖ ਸਰੂਪ ਹੈ ਅਤੇ ਕਰਤਾ ਹੈ, ਸਾਰੇ ਜਗਤ ਨੂੰ ਬਣਾਉਣ ਵਾਲਾ ਹੈ, ਸਾਰੇ ਜਗਤ ਦੀ ਰਚਨਾ ਕਰਨ ਵਾਲਾ ਹੈ। ਕਰਤਾ ਭਾਵ ਕਰਤਾ, ਉਹ ਹੀ ਸਭ ਕੁਛ ਕਰਦਾ ਹੈ, ਅਕਾਲ ਪੁਰਖ ਹੀ ਸਭ ਕੁਛ ਕਰਦਾ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਉਹ ਸਾਰੇ ਸੰਸਾਰ ਦਾ ਕਰਤਾ ਹੈ, ਪੁਰਖ ਸਰੂਪ ਹੈ, ਇਸਤਰੀ ਸਰੂਪ ਨਹੀਂ ਹੈ, ਉਹ ਪੁਰਖ ਸਰੂਪ ਹੈ। ਨਿਰਭਉ, ਉਹ ਅਕਾਲ ਪੁਰਖ ਪਰਮੇਸ਼ਰ ਨਿਡਰ ਹੈ, ਨਿਰਭੈ ਹੈ, ਕਿਸੇ ਦਾ ਉਸ ਨੂੰ ਕੋਈ ਡਰ ਨਹੀਂ ਹੈ। ਨਿਰਭਉ ਬੋਲਣ ਲੱਗਿਆਂ ਨੰਨੇ ਦੀ ਸਿਹਾਰੀ ਨੂੰ ਉਤਾਰ ਨਹੀਂ ਦੇਣਾ, ਨਿਰਭਉ ਨਹੀਂ ਬੋਲਣਾ, ਨਿਰਭਉ ਬੋਲਣਾ ਹੈ। ਅੱਗੇ ਨਿਰਵੈਰ, ਨਿਰਵੈਰ ਬੋਲਣ ਲੱਗਿਆਂ ਵੀ ਨੰਨੇ ਦੀ ਸਿਹਾਰੀ ਉਤਾਰ ਨਹੀਂ ਦੇਣੀ, ਨਿਰਵੈਰ ਨਹੀਂ ਬੋਲਣਾ, ਨਿਰਵੈਰ ਬੋਲਣਾ ਹੈ ਕਿ ਉਹ ਪਰਮਾਤਮਾ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ। ਅਕਾਲ ਮੂਰਤ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੂਪ ਦੇ ਉੱਤੇ ਕਾਲ ਦਾ ਕੋਈ ਅਸਰ ਨਹੀਂ ਹੈ। ਕਾਲ ਨਾਮ ਮੌਤ ਦਾ ਵੀ ਹੈ, ਕਾਲ ਨਾਮ ਸਮੇਂ ਦਾ ਵੀ ਹੈ। ਨਾ ਹੀ ਉਸ ਅਕਾਲ ਪੁਰਖ ਦੇ ਉੱਤੇ ਮੌਤ ਦਾ ਕੋਈ ਅਸਰ ਹੈ। ਮੌਤ ਦੀ ਵੀ ਮੌਤ ਦੇ ਕਰ ਦੇਣ ਵਾਲਾ ਉਹ ਪਰਮਾਤਮਾ ਹੈ। ਅਤੇ ਕਾਲ ਸਮਾਂ, ਜਿਸ ਤਰ੍ਹਾਂ ਸਮਾਂ ਬਾਲਕ ਨੂੰ ਜਵਾਨੀ ਵਿੱਚ ਲੈ ਜਾਂਦਾ ਹੈ, ਜਵਾਨ ਨੂੰ ਬੁਢਾਪੇ 'ਚ ਲੈ ਜਾਂਦਾ ਹੈ, ਬੁਢਾਪੇ ਤੋਂ ਮੌਤ ਵਿੱਚ ਲੈ ਜਾਂਦਾ ਹੈ, ਇਸ ਤਰ੍ਹਾਂ ਕਾਲ ਦਾ ਉਸ ਵਾਹਿਗੁਰੂ ਪਰਮੇਸ਼ਰ ਦੇ ਉੱਤੇ ਕੋਈ ਅਸਰ ਨਹੀਂ ਹੈ, ਉਹ ਅਕਾਲ ਹੈ। ਐੜਾ ਲਾ ਕੇ ਪਾਠ ਕਰਨਾ ਹੈ। ਅਕਾਲ ਮੂਰਤ, ਉਸ ਦਾ ਸਰੂਪ ਜੋ ਹੈ ਕਾਲ ਤੋਂ ਰਹਿਤ ਹੈ। ਅਜੂਨੀ, ਜੂਨਾਂ ਤੋਂ ਰਹਿਤ ਹੈ, ਜਨਮ ਮਰਨ ਵਿੱਚ ਨਹੀਂ ਆਉਂਦਾ। ਇੱਥੇ ਵੀ ਐੜਾ ਉਤਰਨ ਨਹੀਂ ਦੇਣਾ, ਐੜੇ ਦੀ ਆਵਾਜ਼ ਲਾ ਕੇ ਅਜੂਨੀ ਇਸ ਤਰ੍ਹਾਂ ਬੋਲਣਾ ਹੈ। ਸੈਭੰ, ਸੱਸੇ ਨੂੰ ਦੁਲਾਈਆਂ ਨੇ, ਦੁਲਾਈਆਂ ਦੀ ਹੀ ਆਵਾਜ਼ ਆਉਣੀ ਚਾਹੀਦੀ ਹੈ। ਭੱਬੇ ਨੂੰ ਟਿੱਪੀ ਹੈ, ਪਰ ਭੱਬੇ ਦੀ ਟਿੱਪੀ ਬੁਲਾਉਣ ਲੱਗਿਆਂ ਅਗਲੇ ਪਾਸੇ ਗੱਗਾ ਨਹੀਂ ਲਾ ਦੇਣਾ ਹੈ। ਕਈ ਅਣਜਾਣ ਪੁਣੇ ਵਿੱਚ ਸੈਭੰਗ ਐਦਾਂ ਬੋਲ ਦਿੰਦੇ ਨੇ, ਗੱਗਾ ਨਹੀਂ ਲਾਉਣਾ ਹੈ, ਸੈਭੰ। ਗੁਰ ਪ੍ਰਸਾਦ, ਸੈਭੰ ਦਾ ਅਰਥ ਹੈ ਕਿ ਉਹ ਆਪਣੇ ਆਪ ਤੋਂ ਪੈਦਾ ਹੋਇਆ ਪਰਮਾਤਮਾ ਹੈ। ਗੁਰ ਪ੍ਰਸਾਦ ਉਹ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਇੱਥੇ ਵਿਸਰਾਮ ਹੈ, ਦੋ ਡੰਡੀਆਂ ਹਨ। ਇਸ ਤੋਂ ਅੱਗੇ ਜਪ, ਉਸ ਅਕਾਲ ਪੁਰਖ ਨੂੰ ਜਪਣਾ ਕਰੀਏ, ਸਿਮਰਨਾ ਕਰੀਏ, ਉਸ ਦੀ ਆਰਾਧਨਾ ਕਰਨੀ ਕਰੀਏ। ਜਪ ਦੇ ਅੱਗੇ ਵੀ ਦੋ ਡੰਡੀਆਂ ਨੇ, ਫਿਰ ਵਿਸਰਾਮ ਹੈ। ਅੱਗੇ ਹੈ ਆਦ ਸੱਚ। ਉਹ ਆਦ ਕਾਲ ਸਭ ਤੋਂ ਪਹਿਲਾਂ ਵੀ ਸੱਚਾ ਸੀ। ਜੁਗਾਦ ਸੱਚ, ਜਦੋਂ ਜੁਗਾਦ ਬੋਲਣਾ ਹੈ, ਜੱਜੇ ਦਾ ਔਂਕੜ ਜਿਹੜਾ ਹੈ ਉਤਾਰ ਨਹੀਂ ਦੇਣਾ, ਜਗਾਦ ਨਹੀਂ ਬੋਲਣਾ, ਜੁਗਾਦ ਸੱਚ। ਫਿਰ ਅੱਗੇ ਉਹ ਜੁਗਾਦ ਸੱਚ ਦਾ ਅਰਥ ਹੈ ਜਦੋਂ ਯੁੱਗਾਂ ਦੀ ਮਰਿਆਦਾ ਬਣ ਗਈ ਕਿ ਸਤਯੁਗ ਹੈ, ਤ੍ਰੇਤਾ ਹੈ, ਦੁਆਪਰ ਹੈ, ਕਲਯੁਗ ਹੈ, ਤਾਂ ਉਦੋਂ ਵੀ ਉਹ ਸੱਚਾ ਸੀ। ਹੈ ਭੀ ਸੱਚ, ਹੈ ਤੇ ਭੀ ਨੂੰ ਜੋੜ ਕੇ ਨਹੀਂ ਬੋਲਣਾ, ਅਲੱਗ-ਅਲੱਗ ਬੋਲਣਾ ਹੈ ਸਾਧ ਸੰਗਤ ਜੀ। ਹੈਪੀ ਸੱਚ ਨਹੀਂ ਬੋਲਣਾ, ਬਹੁਤ ਗਲਤ ਪਾਠ ਮੰਨਿਆ ਜਾਂਦਾ ਹੈ ਜਿਹੜਾ ਪਾਠ ਕਰਦਿਆਂ ਕਰਦਿਆਂ ਹੈਪੀ ਸੱਚ ਬੋਲੇ, ਅਲੱਗ-ਅਲੱਗ ਬੋਲਣਾ ਹੈ। ਹੈ ਭੀ ਸੱਚ, ਇਸ ਦਾ ਅਰਥ ਹੈ ਉਹ ਹੁਣ ਵੀ ਉਹ ਪਰਮਾਤਮਾ ਵਰਤਮਾਨ ਸਮੇਂ ਵਿੱਚ ਸੱਚਾ ਹੈ। ਨਾਨਕ ਹੋਸੀ ਭੀ ਸੱਚ। ਨਾਨਕ ਪਦ ਦੀ ਮੋਹਰ ਲਾ ਕੇ ਪਹਿਲੇ ਪਾਤਸ਼ਾਹ ਜੀ ਇਸ ਸ਼ਬਦ ਨੂੰ, ਮੂਲ ਮੰਤਰ ਨੂੰ ਸੰਪੂਰਨ ਕਰਦੇ ਹੋਏ ਫਰਮਾਉਂਦੇ ਨੇ, ਹੋਸੀ ਭੀ ਸੱਚ।
ਆਉਣ ਵਾਲਾ ਜਿਹੜਾ ਭਵਿੱਖਤ ਸਮਾਂ ਹੈ, ਉਹਦੇ ਵਿੱਚ ਵੀ ਉਹ ਪਰਮਾਤਮਾ ਸੱਚਾ ਹੀ ਹੋਵੇਗਾ। ਇੱਥੇ ਅੱਗੇ ਨਾਲੇ ਵਿਸਰਾਮ ਹੈ, ਨਾਲੇ ਇੱਕ ਅੰਕ ਲੱਗਾ ਹੋਇਆ ਹੈ, ਜਿਸ ਦਾ ਭਾਵ ਹੈ ਕਿ ਇੱਥੋਂ ਤੱਕ ਜਿਤਨੇ ਵੀ ਅੱਖਰ ਆਏ ਨੇ, ਇਹਨਾਂ ਸਾਰਿਆਂ ਦਾ ਇੱਕ ਸ਼ਬਦ ਬਣਦਾ ਹੈ, ਭਾਵ ਏਕਾ ਅੰਕ ਲੱਗਾ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।